ਮਾਸੀ ਦਾ ਫੋਨ ਆ, ਮੰਮੀ ਨੇ ਫੇਰ ਖੱਪਣਾ ਵਾ, ਕੱਟ ਦਿੰਨੀ ਆ। ਫੇਰ ਆ ਗਿਆ ਵਾ, ਕੋਈ ਜ਼ਰੂਰੀ ਕੰਮ ਹੀ ਨਾ ਹੋਵੇ। ਗੱਲ ਕਰਵਾ ਦੇਣੀ, ਮੰਮੀ ਕਰ ਲੈਣਗੇ ਆਪੇ ਜੇ ਕਰਨੀ ਹੋਵੇ ਤੇ। ਮੰਮੀ, ਮਾਸੀ ਦਾ ਫੋਨ ਆਉਣ ਡਿਆ ਵਾ।
ਮੇਰਾ ਨੀ ਜੀ ਕਰਦਾ ਗੱਲ ਕਰਨ ਨੂੰ।
ਮੰਮੀ, ਅੱਗੇ ਮੈਂ ਵੀ ਕੱਟਤਾ ਸੀਗਾ ਤੇ ਹੁਣ ਫੇਰ ਆਉਣ ਡਿਆ ਵਾ, ਅਗਲੇ ਕੋਈ ਜ਼ਰੂਰੀ ਕੰਮ ਹੀ ਨਾ ਹੋਵੇ।
ਚੱਲ ਕੋਈ ਨਹੀਂ, ਕਰ ਹੀ ਲੈਣੀ ਆ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਵਧੀਆ, ਠੀਕ ਠਾਕ। ਨਹੀਂ ਨਹੀਂ, ਉਹ ਪਤਾ ਕੀ, ਅਸੀਂ ਦੋਵੇਂ ਜਣੀਆਂ ਬਾਹਰ ਹੈਗੀਆਂ ਤੇ ਫੋਨ ਹੀ ਅੰਦਰ ਚਾਰਜ ਲਾਇਆ, ਤਾਂ ਨਹੀਂ ਪਤਾ ਲੱਗਾ। ਹਾਂ ਨਹੀਂ ਠੀਕ ਆ, ਹਾਂ ਸਾਰੇ ਠੀਕ ਠਾਕ, ਵਧੀਆ, ਰਾਜੀ ਬਾਜੀ। ਤੂੰ ਆਪਣਾ ਸੁਣਾ। ਅੱਛਾ ਅੱਛਾ, ਠੀਕ ਠੀਕ ਆ। ਨਹੀਂ ਕੋਈ ਨਹੀਂ, ਆ ਜਾਓ ਕਿਸੇ ਦਿਨ। ਕਦੋਂ ਕੁ ਤੱਕ ਆਓਗੇ? ਅੱਛਾ ਚੱਲ ਕੋਈ ਨਹੀਂ, ਆ ਸ਼ਨੀ ਐਤਵਾਰ ਛੁੱਟੀ ਹੋਊ, ਫਿਰ ਆ ਜਿਓ। ਹੂੰ ਹਾਂ ਨਹੀਂ ਵਧੀਆ ਵਧੀਆ, ਭਾਜੀ ਵੀ ਠੀਕ ਆ। ਹਾਂ ਆਹੋ ਜਾਂਦੀ ਆ ਨੌਕਰੀ ਤੇ। ਹਾਂ ਠੀਕ ਆ ਠੀਕ ਆ। ਨਹੀਂ ਚੱਲ ਚੰਗਾ ਕੀਤਾ, ਚੰਗਾ। ਹਾਂ ਵਧੀਆ ਵਧੀਆ, ਆਉਣ ਤੋਂ ਪਹਿਲਾਂ ਫਿਰ ਫੋਨ ਕਰ ਦਿਓ। ਚੰਗਾ ਚੰਗਾ, ਸਤਿ ਸ੍ਰੀ ਅਕਾਲ।
ਕੀ ਆਂਦੇ ਆ?
ਕਹਿਣ ਡਈ ਸੀ ਮੇਰਾ ਮਿਲਣ ਨੂੰ ਬੜਾ ਜੀ ਕਰਨ ਡਿਆ ਵਾ, ਤੇ ਮੈਂ ਤੇ ਆਖਿਆ ਕਿ ਅੱਜ ਹੀ ਨਾ ਆ ਜੇ, ਹੋਰ ਨਾ ਹੋਵੇ ਅੱਗੇ ਸਾਡੀ ਪੋਲ ਖੁੱਲ ਜੇ। ਤੇ ਪਰ ਆਂਦੀ ਵੀ ਨਹੀਂ, ਹੁਣ ਸ਼ਨੀ ਐਤਵਾਰ ਆਵਾਂਗੇ ਆਪਾਂ।
ਹਾਂ ਚੱਲ ਕੋਈ ਗੱਲ ਨਹੀਂ, ਉਦੋਂ ਆ ਜਾਣ।
ਆਹੋ ਵੇਖ ਲਾ, ਅਜੇ ਤੱਕ ਨਹੀਂ ਉਹ ਆਏ ਸ਼ਰਨ, ਮੈਨੂੰ ਤਾਂ ਘਬਰਾਹਟ ਜੀ ਹੋਈ ਜਾਂਦੀ ਹੈ। ਚੱਲ ਹਾਂ ਪੁੱਤ, ਉੱਥੇ ਬਾਹਰ ਚੱਲੀਏ ਤਰੇਕ ਥੱਲੇ, ਉੱਥੇ ਉੱਥੇ ਮੰਜੀ ਡਾਈਏ, ਉੱਥੇ ਬਈਏ।
ਚੱਲ ਆ ਜਾਓ।
ਹੈਂ ਆਉਂਦੇ ਤੇ ਫਿਰ ਗੱਲਬਾਤ ਕਰਨੇ ਆ, ਜਿੰਨਾ ਚਿਰ ਘਰ ਨਹੀਂ ਆਉਂਦੇ ਉਹਨਾਂ ਚਿਰ ਠੰਡ ਕਿੱਥੋਂ ਪੈਣੀ ਆ।
ਚੱਲ ਪੁੱਤ ਹੁਣ ਹੌਸਲਾ ਕਰ। ਹੁਣ ਜੇ ਪੈਸਿਆਂ ਦਾ ਕੰਮ ਆ ਨਾ, ਇਹ ਤਾਂ ਹੁਣ ਹੌਲੀ ਨਾ ਹੋਣਾ ਹੀ ਸਾਰਾ ਹੀ, ਤੇ ਜੇ ਕਾਹਲੀ ਕੀਤੀ ਨਾ, ਉਹ ਨਾ ਅਸੀਂ ਮੁੜ ਕੇ ਇਹਨਾਂ ਤੋਂ ਵੀ ਜਾਂਦੇ ਲੱਗੀਏ, ਕਿਉਂਕਿ
ਚੱਲ ਆ ਪੁੱਤ।
ਡੈਡੀ
ਬੰਦੇ ਦਾ ਪਤਾ ਕੋਈ ਨਹੀਂ, ਮੁਕਰ ਨਾ ਜਾਏ। ਬਹੁਤੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ ਕਿਤੇ।
ਲੈ ਮੰਮੀ ਆ
ਆ ਗਏ ਜੇ?
ਯਾਰ ਦੁੱਖ ਮੈਨੂੰ ਇਹ ਚੀਜ਼ ਦਾ ਵਾ ਡੈਡੀ, ਤੁਸੀਂ ਸਾਡੇ ਨਾਲ ਨਹੀਂ ਗੱਲ ਕੀਤੀ। ਸਾਡੇ ਨਾਲ ਗੱਲ ਕੀਤੀ ਹੁੰਦੀ ਤਾਂ ਇੱਥੋਂ ਤੱਕ ਕੰਮ ਪਹੁੰਚਣਾ ਹੀ ਨਹੀਂਗਾ।
ਪਹਿਲਾਂ ਹਾਂ ਗੱਲਾਂ ਬੰਦ ਕਰੋ, ਪਹਿਲਾਂ ਮੈਨੂੰ ਦੱਸੋ ਵੀ ਕੀ ਗੱਲਬਾਤ ਹੋਈ ਆ, ਕੀ ਗੱਲ ਕਰਕੇ ਆਏ ਜੇ?
ਹੋਣਾ ਕੀ ਹੈ ਮੰਮੀ, ਬਹਿ।
ਬਹਿ ਜਾਓ।
ਬੈਠ ਬੈਠ। ਚੱਲ ਮੇਰਾ ਪੁੱਤ ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ ਗੀ।
ਆ ਜਾ ਪੁੱਤ।
ਆਹ
ਆਹ ਕੀ ਹੋਇਆ ਵਾ?
ਕੋਈ ਨਹੀਂ ਮੰਮੀ, ਕੀ ਹੋਣਾ।
ਪੁੱਤ ਏਦਾਂ ਨਾ ਕਰ, ਏਦਾਂ ਕਰੇਗਾ ਤੇ ਫਿਰ ਸਾਡਾ ਕੀ ਹਾਲ ਹੋਊਗਾ? ਇਹ ਸੋਚ, ਸਾਡੇ ਬਾਰੇ ਵੇਖ।
ਚੱਲ ਕੋਈ ਗੱਲ ਨਹੀਂ, ਮੈਂ ਤੇ ਉਹਨੂੰ ਕਿਹਾ ਵਾ ਤਾਏ ਤੈਨੂੰ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਵਾਧਾ ਘਾਟਾ।
ਕੀ ਵਾਧਾ ਘਾਟਾ ਕਰਨਾ ਉਹਨੇ? ਉਹਦੇ ਗੱਲ ਨਾ ਪਏ ਤੁਸੀਂ ਜਾ ਕੇ ਵੀ ਮੇਰੀ ਭਲਮਾਨਸੀ ਦਾ ਨਜਾਇਜ਼ ਫਾਇਦਾ ਲੈ ਲਿਆ ਤੂੰ।
ਉਹ ਇਹਨੇ ਤੇ ਬਥੇਰੀ ਬੇਇੱਜ਼ਤੀ ਕਰਤੀ ਉਹਦੀ।
ਉਹ ਮੰਮੀ ਕੀ ਕਰਦਾ, ਬੇਇੱਜ਼ਤੀ ਨਾ ਕਰਦਾ ਤੇ ਕੀ ਕਰਦਾ? ਤਾਏ ਨੇ ਤਾਂ ਬਰਬਾਦ ਹੀ ਕਰਕੇ ਸੁੱਟਤਾ ਮੰਮੀ ਨੂੰ।
ਇਹ ਤੇ ਗੱਲ ਪੁੱਤ ਸੱਚੀ ਹੈ ਤੇਰੀ।
ਕੀ ਸੋਚਿਆ ਸੀ ਤੇ ਕੀ ਹੋ ਗਿਆ ਵਾ?
ਕਿਹੜੇ ਜਨਮ ਦਾ ਬਦਲਾ ਲੈ ਲਿਆ ਇਹਨੇ ਸਾਡੇ ਕੋਲੋਂ, ਆਪਾਂ ਕਦੀ ਸੋਚਿਆ ਵੀ ਨਹੀਂ। ਜੇ ਤੇਰਾ ਭਰਾ ਭੋਲਾ ਵਾ ਤਾਂ ਉਹਨੂੰ ਏਦਾਂ ਹੀ ਖਾਣਾ ਸੀਗਾ।
ਮੰਮੀ ਇਹਨਾਂ ਨੇ ਸ਼ਰੀਕਾਂ ਵਾਲਾ ਕੰਮ ਕੀਤਾ ਹੀ ਉਹ। ਹੁਣ ਹੁਣ ਬਣੇ ਹੁਣ ਡੈਡੀ ਅਸਲੀ ਸ਼ਰੀਕ ਏ।
ਸੱਚੀ ਗੱਲ ਆ ਪੁੱਤ, ਤਾਂ ਹੀ ਸਿਆਣੇ ਆਂਦੇ ਆ ਨਾ, ਸ਼ਰੀਕ ਸ਼ੇਰਾ ਲਾ ਕੇ ਨੀ ਟੁੱਕਦਾ, ਬਾਕੀ ਸਾਰੇ ਕੰਮ ਕਰਦਾ ਵਾ।
ਸਹੀ ਗੱਲ ਆ।
ਉਹ ਚੱਲ ਮੇਰੀ ਗੱਲ ਸੁਣ, ਹੁਣ ਨਾ ਹੁਣ ਨਾ ਇਹਨਾਂ ਜਬੋ ਤੇ ਕੋਈ ਗੱਲ ਨੀ ਗੀ।
ਕੀ ਕਰੀਏ ਤੁਸੀਂ ਦੱਸੋ? ਤੁਹਾਡੇ ਭੋਲੇਪਨ ਨੇ ਤੁਹਾਨੂੰ ਮਰਵਾਇਆ ਜੇ।
ਉਹ ਮੈਂ ਕਹਿਣ ਡਿਆ ਵਾ ਕੋਈ ਗੱਲ ਨੀ, ਸਾਰਾ ਕੰਮ ਹੋ ਜਾਣਾ ਠੀਕ। ਕੋਈ ਜਾ ਕੇ ਸਵੇਰੇ ਬੈਂਕ 'ਚ ਜਾਂਦੇ ਆ, ਕੀ ਹਿਸਾਬ ਕਿਤਾਬ ਵਾ।
ਉਹ ਡੈਡੀ ਮੇਰੀ ਗੱਲ ਸੁਣੋ, ਠੀਕ ਕਿਉਂ ਨਾ ਵਾ, ਤੁਹਾਨੂੰ ਦੀਨ ਦੁਨੀਆ ਦਾ ਕੁੱਖ ਨੀ ਗਾ ਪਤਾ।
ਉਹ ਯਾਰ ਮੈਂ ਤੇ ਤੇਰੇ ਮਾਰਿਆ ਫਾਹ ਲਿਆ ਸੀ ਤੇ ਮੈਨੂੰ ਕਹਿੰਦਾ ਵੀ ਬੈਂਕ ਵਾਲੇ ਕਰਜ਼ਾ ਦੇ ਦਿੰਦੇ ਆ।
ਕੀ ਕਹਿਣਾ ਸੀ ਪੁੱਤ ਆਪਣੇ ਪਿਓ ਨੂੰ, ਉਹ ਤਾਂ ਵਿਚਾਰਾ ਭੋਲਾ ਉਹਦੇ ਹੱਥੀਂ ਚੜ ਗਿਆ।
ਠੀਕ ਆ,
ਉਹ ਤਾਂ ਬੜੇ ਚਿਰ ਦਾ ਮੌਕਾ ਲੱਭਦੇ ਸੀਗੇ ਵੀ ਸਾਨੂੰ
ਇਹੋ
ਉਹ ਤੇ
ਮੌਕਾ ਲੱਭੇ ਤਾਂ ਨਾ ਥੱਲੇ ਲਾਈਏ।
ਇਹੋ ਤੇ ਫਾਇਦਾ ਉਹਨਾਂ ਨੇ ਚੁੱਕਿਆ ਵਾ। ਔਰ ਡੈਡੀ ਨੇ ਦੱਸਿਆ ਕੀ ਗਲਤੀ ਕੀਤੀ ਆ, ਡੈਡੀ ਨੇ ਹਾਂਦੇ ਨਾਲ ਹੀ ਗੱਲ ਕੀਤੀ।
ਮੈਨੂੰ ਮੈਨੂੰ ਦੱਸਾਂ ਨਾਲੇ ਮੈਨੂੰ ਨਾਲੇ ਦੱਸਾਂ ਕੀ ਕਹਿੰਦਾ ਸੀ, ਕਹਿੰਦਾ ਚੱਲ ਆਹ ਮੁੰਡੇ ਵਾਲਿਆ ਪੈਸੇ ਲਾ ਕੇ ਨਾ ਤੇ ਮਗਰ ਤੁਹਾਨੂੰ ਮੈਂ ਗੱਡੀ ਦਵਾ ਦੂੰ। ਮੈਂ ਕਿਹਾ ਚੱਲ ਮੇਰਾ ਭਰਾ ਵਾ, ਚੱਲ ਚੰਗਾ ਸੋਚਣ ਡਿਆ ਵਾ।
ਆਹੋ ਗੱਡੀਆਂ ਦਵਾਉਣ ਡਿਆ ਸਾਨੂੰ, ਕਰਜ਼ੇ ਦੀ ਪੰਡ ਚਾੜ੍ਹਨ ਡਿਆ ਸਾਡੇ ਸਿਰ ਦੇ ਉੱਤੇ।
ਮੰਮੀ ਮੈਂ ਕੀ ਦੱਸਾਂ ਤੁਹਾਨੂੰ, ਇੱਕ ਤਾਂ ਠੱਗੀ ਮਾਰ ਲਈ, ਇੱਕ ਉਤੋਂ ਹੱਥੀ ਪੈਣ ਤੱਕ ਜਾਣ ਡੇ ਮੇਰੇ। ਤਾਇਆ ਆਂਦਾ ਡੈਡੀ ਨੂੰ, ਇਹਨੂੰ ਲੈ ਜਾ ਨਹੀਂ ਤੇ ਇਹਨੂੰ ਮੈਂ ਜੁੱਤੀ ਫੇਰੂੰਗਾ ਇੱਥੇ।
ਵੇਖ ਵੱਡਾ ਜੁੱਤੀ ਫੇਰਨ ਵਾਲਾ। ਹਾਏ ਰੱਬਾ, ਜੀ ਗਰੀਬ ਆ, ਉਹਦਾ ਮਤਲਬ ਇਹ ਵੀ ਛਿੱਤਰ ਖਾਵਾਂਗੇ ਆਪਾਂ ਲੋਕਾਂ ਕੋਲ। ਚੱਲ ਪੁੱਤ ਕੋਈ ਨੀ, ਚੁੱਪ ਕਰ ਜਾ ਤੂੰ, ਨਾ ਰੋ, ਕੋਈ ਗੱਲ ਨੀ, ਰੱਬ ਨੇ ਕੁਛ ਨਾ ਕੁਛ ਸੋਚਿਆ ਹੀ ਹੋਊਗਾ ਤੇਰਾ ਵੀ। ਵੇਖ ਲੈ ਹਾਲਾਤ ਹੁਣ ਸਾਡੇ।
ਤੁਸੀਂ ਤੇ ਜਾਣ ਤੁਸੀਂ ਤੇ ਜਾਣ ਕੇ ਮਨ ਹੌਲਾ ਕਰੀ ਜਾਣ ਡੇ, ਮੈਂ ਤੁਹਾਨੂੰ ਕਹਿੰਦਾ ਕੋਈ ਗੱਲ ਨੀ ਹੋਈ।
ਅਜੇ ਵੀ ਕਹਿਣ ਡੇ ਵੀ ਕੋਈ ਗੱਲ ਨਹੀਂ ਹੋਈ।
ਡੈਡੀ ਕਹਿੰਦਾ ਹਲੇ ਵੀ ਕੋਈ ਗੱਲ ਨਹੀਂ ਹੋਈ।
ਉਹ ਜਾ ਕੇ ਸਾਰਾ ਕੰਮ ਡੱਕਦੇ ਨੇ ਵੀ ਸਾਨੂੰ ਨਹੀਂ ਪੈਸੇ ਚਾਹੀਦੇ।
ਆਪਾਂ ਕੀ ਕੀ ਸੋਚਿਆ ਸੀਗਾ ਵੀ ਨੇ ਸਾਡੀ ਫਾਈਲ ਲਾਤੀ ਬਾਹਰ ਦੀ, ਇਹ ਨਹੀਂ ਪਤਾ ਵੀ ਸਾਨੂੰ ਉਹ ਤੇ ਫਸਾਉਣ ਡਏ ਆ।
ਆਂਦਾ ਡੇਢ ਲੱਖ ਰੁਪਇਆ ਵੀ ਦੇਤਾ ਮੈਂ।
ਹਾਏ ਵੇ ਮੇਰੇ ਰੱਬਾ, ਕਿੱਥੇ ਦੇਤਾ ਡੇਢ ਲੱਖ ਇਹਨੇ।
ਕੀ ਪਤਾ ਕਿੱਥੇ ਠੱਗੀ ਮਾਰਤੀ ਆ, ਕੀ ਕੀਤਾ, ਸਾਨੂੰ ਕੀ ਪਤਾ ਕਿੱਥੇ ਡੈਡੀ ਡੇਢ ਲੱਖ ਦੇਤਾ ਵਾ।
ਮੈਂ ਤਾਂ ਚੀਕ ਚੀਕ ਕੇ ਸਾਰੇ ਪਿੰਡ ਚ ਰੌਲਾ ਪਾਉਂਗੀ ਵੀ ਸਾਨੂੰ ਆਪਣਿਆਂ ਨੇ ਖਾ ਲਿਆ ਹੈ, ਸਾਨੂੰ ਆਪਣਿਆਂ ਨੇ ਖੱਤਿਆਂ ਨੇ ਕਿਤੇ ਕਰਜ਼ੇ ਚ ਡੋਬਤਾ। ਵੇਖੀ ਸਹੀ ਮੈਂ ਸਾਰੇ ਪਿੰਡ ਚ ਕਿੱਦਾਂ ਢੰਡੋਰਾ ਪਿੱਟਣੀ ਆ ਹੁਣ।
ਮੰਮੀ ਜੇ ਇਹਨਾਂ ਨੇ ਹੁਣ ਨਾ ਨਾ ਕੀਤਾ ਇਹ ਕੰਮ, ਡੈਡੀ ਜਿੱਦਾਂ ਲਿਮਟ ਬਣਾਈ ਆ ਨਾ ਉਦਾਂ ਹੀ ਬੰਦ ਕਰਵਾਓ। ਜੇ ਮੰਮੀ ਨਾ ਨਾ ਇਹਨਾਂ ਨੇ ਕੀਤੀ ਬੰਦ ਤੇ ਮੈਂ ਵੇਖੋ ਥਾਣੇ ਜਾਣਾ ਵਾ।
ਆਹੋ ਜਾਣਾ ਵਾ ਥਾਣੇ ਆਪਾਂ,
ਆਹੋ।
ਉਹ ਮੇਰੀ ਗੱਲ ਸੁਣੋ ਓਏ, ਉਹ ਥਾਣੇ ਵਾਲੀ ਤੇ ਪਿੰਡ ਵਾਲੀ ਨਾ ਗੱਲ ਲੜਾਇਓ, ਤੁਹਾਨੂੰ ਦੱਸਾਂ ਗੱਲ।
ਮੈਂ ਤੇ ਜਾਣਾ ਜੇ, ਮੈਂ ਥਾਣੇ ਵੀ ਜਾਣਾ, ਮੈਂ ਪਿੰਡ 'ਚ ਵੀ ਜਾਣਾ, ਮੈਂ ਸਾਰੇ ਕੰਮ ਕਰਨੇ ਹੁਣ।
ਚੱਲ
ਮੇਰੀ ਗੱਲ ਸੁਣ,
ਅੱਕ ਗਈ ਆ ਮੈਂ
ਮੰਮੀ ਨਾ
ਨਾ ਜਲੂਸ ਕੱਢੋ, ਤੁਹਾਡੇ ਗੜੀ ਹੱਥ ਜੋੜਨ ਡੇ ਆ।
ਹੁਣ।
ਕੁੜੀਏ ਤੂੰ ਸਮਝਾ ਕੁਛ।
ਚੱਲ ਮੰਮੀ ਤੁਸੀਂ ਕਿਉਂ ਇੰਨਾ ਖੱਪਦੇ ਜੇ, ਮੁੜ ਕੇ ਫੇਰ ਤੁਹਾਡਾ ਬੀਪੀ ਘਟ ਜਾਣਾ ਵਾ।
ਪੁੱਤ ਮੈਂ ਨਾ ਖਪਾ ਤੇ ਕੀ ਕਰਾਂ ਹੁਣ, ਭੋਲੇ ਭਾਲੇ ਨੂੰ ਖਾ ਲਿਆ ਇਹਨਾਂ ਨੇ, ਹੁਣ ਇੱਕ ਜਣਾ ਤੇ ਬੋਲਣਾ ਚਾਹੀਦਾ ਕਿ ਨਹੀਂ?
ਹੁਣ ਇੱਥੇ ਖੱਪ ਕੇ ਕੀ ਹੋਊਗਾ?
ਕੋਈ ਗੱਲ ਨਹੀਂ,
ਉਹ ਜਿੰਨੀ ਕੁ ਹੈਗੀ ਸੀ ਪੈਲੀ ਉਤੋਂ ਤਾਂ ਸਾਰੇ ਤੋਂ ਕਰਜ਼ਾ ਚੁੱਕ ਲਿਆ ਵਾ, ਅਸੀਂ ਤਾਂ ਮਰਦਾਂ ਨਹੀਂ ਕਰਜ਼ਾ ਲਾਉਂਦੇ ਲਾਉਂਦੇ ਹੀ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਆ ਹੁਣੇ ਲਿਮਟ ਬੰਦ ਕਰਾਓ ਜਾ ਕੇ।
ਚੱਲ ਕੋਈ ਨੀ ਪੁੱਤ, ਜੇ ਤੇਰੀ ਬਾਹਰ ਦੀ ਗੱਲ ਬਣ ਗਈ ਨਾ, ਇਹ ਜਿਹੜਾ ਹੈਗਾ ਨਾ ਕਰਜ਼ਾ ਅੱਠ ਨੌ ਦਸ ਲੱਖ ਰੁਪਏ ਝੱਟ ਲੱਥ ਜਾਣਾ ਵਾ।
ਕਿੱਥੇ ਬਾਹਰ ਦੀ ਗੱਲ,
ਉਹ ਡੈਡੀ ਮੇਰੀ ਗੱਲ ਸੁਣੋ, ਮੈਨੂੰ ਤਾਂ ਲੱਗਣ ਡਿਆ ਵੀ ਬਾਹਰ ਵਾਲਾ ਵੀ ਭੁਲੇਖਾ ਹੀ ਆ।
ਉਹ ਵੀ ਝੂਠੀਆਂ ਗੱਲਾਂ ਵਾ।
ਆਹੋ
ਯਾਰ ਗਰੰਟੀ ਤੇ ਬੜੀ ਚੁੱਕਣ ਡਿਆ ਤੇਰੇ ਹੁੰਦੇ ਹੀ,
ਲੈ ਆ ਸੁਣ ਲਾ,
ਗਰੰਟੀ ਮੰਨਣ ਦੇ ਹੀ ਉਹ ਡੈਡੀ ਉਹਦੀ।
ਉਹਨੇ ਪੈਸੇ ਵੀ ਦੇ ਦਿੱਤੇ ਆ।
ਲੈ ਹਾਂ ਮੈਨੂੰ ਮਿਲਾਵੇ ਹਾਂ ਬੰਦਾ, ਮੈਂ ਕਿਹਾ ਮੈਨੂੰ ਬੰਦਾ ਮਿਲਾ, ਬੰਦੇ ਵੱਲੋਂ ਨੀ ਨਾਲ ਲੈਣ ਡਿਆ।
ਉਹ ਕੋਈ ਬੰਦਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਅਜੇ ਵੀ ਅਕਲ ਕਰ ਲੋ, ਅਕਲ ਕਰ ਲੋ ਨਾ ਆਪਣੇ ਭਰਾ ਦੀਆਂ ਗੱਲਾਂ 'ਚ। ਅੱਗੇ ਲੁੱਟਿਆ ਚੱਲਿਆ ਸੀ ਨਾ, ਹੁਣ ਵੇਖੀ ਗਾੜੀ ਤੇਰਾ ਕੱਢ ਜਲੂਸ ਦੇਣਾ ਉਹਨੇ।
ਕਰ ਲਾਂਗੇ ਅਸੀਂ ਆਪੇ ਡੈਡੀ। ਆਹੋ
ਹੁਣ ਤੁਸੀਂ ਚੁੱਪ ਕਰਕੇ ਬਹਿ ਜਾਓ, ਹੁਣ ਮਾਂ ਪੁੱਤ ਕਰਾਂਗੇ ਜੋ ਕਰਨਾ ਵਾ, ਠੀਕ ਹੈ ਨਾ ਸਨੀ?
ਆਹ ਸਹੀ ਗੱਲ ਡੈਡੀ, ਹੁਣ ਤੁਸੀਂ ਨਾ ਕਿ ਗੱਲ ਚ ਆਇਓ।
ਆਹੋ ਚਲਾਓ ਅੰਦਰ, ਪਾਣੀ ਧਾਣੀ ਪੀਓ ਆਣ ਕੇ।
ਆਹੋ ਅੱਗੇ ਤੁਸੀਂ ਬੜਾ ਕੋ ਕਰ ਆਏ ਹੋ,
ਉਹ ਭਰਾ ਚੁੱਪ ਕਰ ਦਿਓ, ਚੁੱਪ ਕਰ ਦਿਓ, ਦੱਸਾਂ ਗੱਲ ਕੀ ਆ, ਉਹ ਮੇਰਾ ਨਾਂ ਜਲੂਸ ਕੱਢਿਓ।
ਹੁਣ ਨੀ ਚੁੱਪ ਕਰਨਾ।
ਆ ਜਾਓ, ਆ ਜਾਓ ਹੁਣ।
ਕਰਨ ਪੁੱਤ, ਉਹ ਇਹਨਾਂ ਨੂੰ ਸਮਝਾ, ਕਿਉਂ ਪਾਗਲ ਹੋ ਗਿਆ?
ਮੰਮੀ ਇੱਧਰ ਆਓ ਹਾਂ।
ਹਾਂ ਦੱਸ ਪੁੱਤ, ਮੈਂ ਚਲ ਗਈ ਸੀ ਤੇਰੇ ਪਿਓ ਨੂੰ ਪਾਣੀ ਮੰਗਣ ਡੇ ਤੇ ਦੇਣ ਚਲ ਗਈ।
ਮੈਨੂੰ ਵੀ ਮੰਮੀ ਕੁਝ ਦੱਸ ਦੋ ਕੀ ਗੱਲ ਹੋਈ ਹੈ, ਮੈਨੂੰ ਤੇ ਡਰ ਹੀ ਬੜਾ ਲੱਗਣ ਡਿਆ ਵਾ। ਇੰਨਾ ਰੌਲਾ ਕਿਹੜੀ ਗੱਲੋਂ ਪਾਇਆ ਵਾ ਇਹਨਾਂ ਨੇ?
ਤੈਨੂੰ ਹੁਣ ਮੈਂ ਕੀ ਦੱਸਾਂ, ਜੇ ਕੋਈ ਚੀਜ਼ ਮੰਗਦੇ ਆ ਤਾਂ ਨਿਆਣਿਆਂ ਨੂੰ ਲੈ ਕੇ ਨਹੀਂ ਦਿੰਦੀ ਹੈਗੀ ਜੀਵਨ। ਜੇ ਵਹੁਟੀ ਆ ਔਰ ਕਦੀ ਵੇਖਿਆ ਤੇ ਗੱਲ ਚੱਜ ਦਾ ਕੱਪੜਾ, ਉਹਨਾਂ ਕੱਪੜਿਆਂ ਨਾਲ ਟਾਈਮ ਕੱਢੀ ਜਾਂਦੀ ਆ, ਤੇ ਫਿਰ ਵੀ ਮੈਂ ਨਹੀਂ ਭਲੀ ਮਾਨਸ ਵਾ।
ਤੇ ਪਰ ਮੰਮੀ ਇਹਦੇ ਵਿੱਚ ਸਾਡਾ ਕੀ ਕਸੂਰ ਆ? ਸਾਡੇ ਘਰ ਕਿਹੜੀ ਗੱਲੋਂ ਆਣ ਕੇ ਇੰਨਾ ਕਲੇਸ਼ ਪਾਇਆ ਵਾ? ਤੇ ਨਾ ਤੁਸੀਂ ਮੈਨੂੰ ਬਾਹਰ ਆਉਣ ਦਿੱਤਾ, ਜੇ ਮੈਂ ਵੀ ਉੱਥੇ ਆ ਜਾਂਦੀ ਤੇ ਮੈਨੂੰ ਵੀ ਪਤਾ ਲੱਗ ਜਾਣਾ ਸੀ ਨਾ ਕੀ ਗੱਲ ਹੋਈ ਹੈ।
ਚੰਗਾ ਹੋਇਆ ਪੁੱਤ ਤੈਨੂੰ ਮੈਂ ਅੰਦਰ ਹੀ ਡੱਕ ਗਈ ਆ, ਤੂੰ ਨਹੀਂ ਬਾਹਰ ਆ ਗਈ। ਉਹਦਾ ਹੋ ਗਿਆ ਈ ਉਹ ਦਿਮਾਗ ਖਰਾਬ, ਉਹ ਨਾ ਘਰਦਿਆਂ ਦੀ ਮੰਨਦਾ ਈ ਉਹ ਤੇ ਨਾ ਸਾਡੇ ਘਰ ਆਇਆ ਤੇ ਸਾਡੇ ਤੇ ਪੈਣ ਡਿਆ ਸੀ ਅਗਲਾ ਸਿਰ ਦੇ ਵਾਲਾਂ ਨੂੰ।
ਤਾਂ ਹੀ ਤਾਂ ਮੰਮੀ ਮੈਨੂੰ ਵੀ ਹੁੰਦਾ ਸੀ ਹੋਰ ਤਰ੍ਹਾਂ ਵੀ ਕਿਤੇ ਕੁਝ ਮਾਰ ਹੀ ਨਾ ਦੇ ਸਿਰ ਵਿੱਚ, ਇੰਨੀ ਲੜਾਈ, ਇੰਨਾ ਉਹਦਾ ਵਾਗਾ, ਉਹ ਤੇ ਬੋਲਦਾ ਹੀ ਬੜੀ ਉੱਚੀ ਹੈ। ਤੇ
ਨੀ ਕੀ ਦੱਸਾਂ, ਮਨਜਿੰਦਰ ਜਿਹੜਾ ਈ ਉਹ ਹੱਥ ਜੋੜਨ ਡਿਆ ਈ ਵੀ ਵੀਰ ਇਹਦਾ ਦਿਮਾਗ ਖਰਾਬ ਹੋ ਗਿਆ, ਇਹਦੀ ਗੱਲ ਦਾ ਗੁੱਸਾ ਨਾ ਕਰਿਓ। ਤੇ ਜਿਹੜਾ ਤੇਰਾ ਪਿਓ ਵਾ ਪਹਿਲਾਂ ਤੇ ਇਹਨੂੰ ਵੀ ਗੁੱਸਾ ਚੜ ਗਿਆ, ਮੁੜ ਕੇ ਜਦੋਂ ਉਹਨੇ ਤਰਲਾ ਮਿੰਨਤ ਕੀਤਾ ਫੇਰ ਸਮਝਿਆ ਵੀ ਚੱਲ ਜੇ ਇਹ ਸ਼ਦਾਈ ਹੋ ਗਿਆ ਤਾਂ ਹੁਣ ਨਾਲ ਓਦਾਂ ਦੇ ਥੋੜਾ ਹੋ ਜਾਣਾ।
ਤੇ ਜੇ ਮੰਮੀ ਦਿਮਾਗ ਖਰਾਬ ਹੋ ਗਿਆ ਤਾਂ ਉਹਨੂੰ ਡਾਕਟਰ ਤੋਂ ਖੜਨ।
ਨਹੀਂ ਡਾਕਟਰ ਕੋ ਇਹਨਾਂ ਨੇ ਕਿੱਥੇ ਖੜਨਾ, ਉਹਨੇ ਲੈਣੇ ਆ ਪੈਸੇ, ਇਹ ਮਰਦੇ ਆ ਪੈਸੇ ਪਿੱਛੇ ਵੀ ਗ- ਗੋਲ ਮੋਲ ਕਰਕੇ ਤੇ ਕੋਲ ਰੱਖ ਛੱਡੀਏ, ਕਿਤੇ ਮੁੰਡੇ ਤੇ ਤਾਂ ਰੁਪਈਆ ਨਹੀਂ ਲਾਉਣਾ ਇਹਨਾਂ ਨੇ।
ਤੇ ਤੇ ਮੰਮੀ ਜੇ ਪੈਸਿਆਂ ਵੱਲ ਵੇਂਦੇ ਰਹੇ ਤੇ ਉਹਨੂੰ ਕੁਝ ਹੋ ਗਿਆ ਤੇ ਫੇਰ ਅੱਜ ਤੇ ਸਾਡੀ ਗੱਲ ਪਿਆ ਵਾ ਤੇ ਚਲੋ ਤੁਸੀਂ ਕੁਝ ਕਿਹਾ ਨਹੀਂ, ਜੇ ਕੱਲ ਦੇ ਹੋਰ ਕਿਸੇ ਦੇ ਗੱਲ ਪੈ ਗਏ ਤੇ ਅਗਲੇ ਨੇ ਥੋੜੀ ਬਖਸ਼ਣਾ ਵਾ।
ਜੁੱਤੀਆਂ ਖਾਊਗਾ ਨਾ ਤੇ ਫੇਰ ਇਹਨਾਂ ਨੂੰ ਪਤਾ ਲੱਗਣਾ, ਜਦੋਂ ਲੋਕਾਂ ਨੇ ਜੁੱਤੀਆਂ ਫੇਰੀਆਂ ਤੇ ਇਹਨਾਂ ਨੂੰ ਕੱਢਿਆ ਘਰੋਂ ਬਾਹਰ, ਕੱਲ ਨੂੰ ਉਹਨਾਂ ਨੇ ਇਹਨਾਂ ਦੇ ਘਰ ਜਾ ਕੇ ਲੋਕਾਂ ਨੇ ਗਲ ਪੈਣਾ ਵਾ ਤੇ ਕਿਸੇ ਦਿਨ ਨੂੰ ਇਸ ਮੁੰਡੇ ਨੇ ਮਾਂ ਪਿਓ ਦੇ ਵੀ ਹੱਥੀਂ ਪੈਣਾ ਵਾ, ਵੇਖੀ ਤੇ ਸਹੀ।
ਤੇ ਪਰ ਮੰਮੀ ਏਦਾਂ ਥੋੜੀ ਕਰਨਾ ਚਾਹੀਦਾ ਵਾ।
ਕੋਈ ਗੱਲ ਨੀ, ਪਿੰਦਰ ਨੇ ਵੀ ਧੱਕੇ ਧੁੱਕੇ ਮਾਰ ਕੇ ਤੇ ਕੱਢਿਆ ਚੰਗਾ ਬਾਹਰ। ਤੇਰੇ ਪਿਓ ਤਾਂ ਲੱਗਾ ਸੀ ਲਾਉਣ, ਕਹਿੰਦਾ ਮੇਰਾ ਤੇ ਜੀ ਕਰਦਾ ਜੁੱਤੀ ਲਾਵਾਂ ਲਾ ਤੇ ਇਹਦੇ ਸਿਰ 'ਚ ਠੋਕਾਂ ਚਾਰ। ਤੇ ਫੇਰ ਸਾਰਿਆਂ ਸਮਝਾਇਆ ਵੀ ਚੱਲ ਉਹ ਸ਼ਦਾਈ ਹੋ ਗਿਆ ਤੇ ਤੂੰ ਚੁੱਪ ਕਰ ਜਾ। ਹੁਣ ਗਾਂਹ ਵਾਸਤੇ ਜਦੋਂ ਵੀ ਇਹ ਆਉਣ, ਭਾਵੇਂ ਤੇਰਾ ਚਾਚਾ ਵੀ ਆਵੇ, ਫੇਰ ਬੂਹਾ ਖੋਲਣਾ। ਜੇ ਕਿਤੇ ਇਹ ਮੁੰਡਾ ਆਵੇ ਨਾ, ਪਹਿਲਾਂ ਕੈਮਰੇ 'ਚ ਵੇਖ ਲੈਣਾ, ਨਹੀਂ ਤੇ ਗੇਟ ਨਹੀਂ ਮੇਰੀ ਧੀ ਨੇ ਖੋਲਣਾ।
ਨਾ ਮੰਮੀ ਤੁਸੀਂ ਵੀ ਨਾ ਖੋਲਿਓ, ਉਹਦਾ ਕੀ ਪਤਾ ਵਾ।
ਨਾ ਮੈਂ ਖੋਲਣ ਡਈ ਆ।
ਹੁਣ ਤੇਰੇ ਘਰੇ ਮਰ ਗਏ ਕੰਜੂਸੀਆਂ ਕਰ ਕਰਕੇ, ਉਹ ਕੰਜੂਸੀ ਨੇ ਮੁੰਡੇ ਦਾ ਤਾਂ ਦਿਮਾਗ ਖਰਾਬ ਕਰਤਾ ਨਾ।
ਤੇ ਮੰਮੀ ਚਾਚਾ ਵੀ ਉਹੋ ਜਿਹਾ, ਉਹਨਾਂ ਨੂੰ ਲੈ ਕੇ ਇੱਧਰ ਕਦ ਲਿਆਏ ਜਦੋਂ ਪਤਾ ਵਾ ਕਿ ਉਹਦਾ ਦਿਮਾਗ ਨਹੀਂ ਸਹੀ ਹੈਗਾ?
ਦੱਸ ਪੁੱਤ, ਉਹ ਲੈ ਕੇ ਥੋੜਾ ਆਇਆ ਵਾ, ਉਹ ਤਾਂ ਅੱਗੇ ਅੱਗੇ ਭੱਜ ਆਇਆ, ਇਹ ਜੀ ਭੈਣਾਂ ਮਗਰ ਆਇਆ। ਜੇ ਨਾ ਆਉਂਦਾ ਤਾਂ ਅਸੀਂ ਸਮਝਣਾ ਵੀ ਜਾਣ ਕੇ ਡਿਆ ਵਾ, ਸਾਨੂੰ ਕੀ ਪਤਾ ਇਹਦਾ ਸੱਚੀ ਦਿਮਾਗ ਖਰਾਬ ਹੋ ਗਿਆ ਵਾ। ਇਹ ਮੁੰਡੇ ਨੇ ਤਾਂ ਖਾ ਹੀ ਲਿਆ ਵਾ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ ਹੈਗਾ। ਨਹੀਂ ਅਸੀਂ ਇਹਨੂੰ ਪਹਿਲਾਂ ਹੀ ਆਨੇ ਹੁੰਦੇ ਹਾਂ ਵੀ ਇਹਦਾ ਦਿਮਾਗ ਖਰਾਬ ਆ, ਪਰ ਨਹੀਂ ਮਾਰ ਛੜਿਆ ਕੰਜੂਸੀਆਂ ਕਰ ਕਰਕੇ, ਜ਼ਿਆਦਾ ਸੋਚ ਸੋਚ ਕੇ ਆ ਦਿਮਾਗ ਹੁਣ ਉਹਦਾ ਹਿੱਲ ਗਿਆ ਵਾ। ਤੇ ਹੁਣ ਰੋਣਾ ਇਹਨਾਂ ਨੇ ਕਿਸੇ ਦਿਨ ਨੂੰ ਜਦੋਂ ਦਿਖਿਆ ਵੀ ਹੁਣ ਜੁੱਤੀਆਂ ਸਾਰਿਆਂ ਤੋਂ ਖਾ ਕੇ ਆਉਂਦਾ ਹੀ।
ਅੱਛਾ ਮੰਮੀ, ਮੈਨੂੰ ਤੇ ਪਤਾ ਨਹੀਂ ਸੀ।
ਤੇ ਤੂੰ ਨਾ ਮੇਰੀ ਧੀ ਫਿਕਰ ਕਰੀ, ਜਿਹੜੀ ਤੇਰੀ ਚਾਚੀ ਹੈ ਨਾ ਇਹ ਚਲਾਕ ਹੀ ਬਹੁਤ ਜ਼ਿਆਦੀ, ਇਹਦੇ ਅੱਗੇ ਏਦਾਂ ਹੀ ਆਉਣੀਆਂ ਹੈਗੀਆਂ।
ਹਾਂ ਫਿਰ ਮੰਮੀ ਗੱਲ ਤੇ ਸਹੀ ਹੈ, ਸਾਰੇ ਆਂਦੇ ਨੇ ਜਿਹੜਾ ਚਲਾਕੀਆਂ ਕਰਦਾ ਨਾ ਭੁਗਤਣੀਆਂ ਤੇ ਪੈਂਦੀਆਂ ਹੀ ਆ, ਸਭ ਕੁਛ ਇੱਥੇ ਹੀ ਹੁੰਦਾ ਵਾ।
ਜੇ ਜੇ ਨਿਆਣਾ ਚੀਜ਼ ਮੰਗਦਾ ਵਾ ਤੇ ਅੰਤਰੇ ਪੈਸੇ ਕਿਹੜੇ ਹਿੱਕ ਤੇ ਰੱਖ ਕੇ ਖੜਨੇ, ਉਹਨੂੰ ਤੂੰ ਚੀਜ਼ਾਂ ਲੈ ਦੇ। ਉਹ ਸੋਚ ਸੋਚ ਕੇ ਸੋਚ ਸੋਚ ਕੇ ਤੇ ਨਿਆਣੇ ਦੇ ਦਿਮਾਗ 'ਚ ਉਹ ਗੱਲ ਬਹਿ ਗਈ ਆ ਹੁਣ।
ਆਹੋ ਮ- ਮਰੂ ਮਰੂ ਕਰਦੇ ਰਹਿੰਦੇ ਸੀ ਹਰ ਵਕਤ।
ਤੇ ਹੁਣ ਕੋਈ ਗੱਲ ਨੀ, ਸਾਨੂੰ ਕੀ ਲੱਗੇ, ਸਾਡੇ ਵੱਲ ਆਉਂਦਾ ਸੀ ਨਾ ਗੇਟ ਖੋਲਾਂਗੇ। ਤੇ ਤੂੰ ਨਾ ਚੁੱਪ ਕਰਕੇ ਲੰਮੇ ਪੈ, ਕੰਮ ਕਾਰ ਕਰ ਲਿਆ ਤੇ ਘੜੀ ਰੈਸਟ ਕਰ ਲੈ ਮੇਰੀ ਧੀ, ਜਾ ਸੌਂ ਜਾ ਘੜੀ।
ਕੋਈ ਨਹੀਂ ਮੰਮੀ।
ਮੈਂ ਅੱਗੇ ਆਨੀ, ਮੈਂ ਮੇਰੀ ਭਾਵੇਂ ਧੀ ਅੰਦਰ ਸੋਚਦੀ ਹੋਵੇ।
ਮੰਮੀ ਮੈਨੂੰ ਤੇ ਹੁੰਦਾ ਸੀ ਪਤਾ ਨਹੀਂ ਬਾਹਰ ਬਣ ਕੀ ਗਿਆ ਵਾ।
ਚੰਗਾ ਕੀਤਾ ਤੂੰ ਨਹੀਂ ਆਈ, ਉਹਨੂੰ ਨਹੀਂ ਬੋਲਣਾ ਆਉਂਦਾ, ਉਹ ਖੁਸ਼ੀ ਪਰ ਤੈਨੂੰ ਕੋਈ ਵੱਧ ਘੱਟ ਕਹਿ ਦਿੰਦਾ। ਚੱਲ ਪੁੱਤ ਕੋਈ ਗੱਲ ਨਹੀਂ ਫਿਰ ਹੁਣ।
ਤੇਰੇ ਪਿਓ ਨੇ ਭੋਲੇ ਪੰਜ ਸਾਰੀ ਉਮਰ ਕੱਢਤੀ ਆ, ਹੁਣ ਤੂੰ ਨਾ ਇਹ ਕੰਮ ਕਰੀ, ਰੱਬ ਦਾ ਵਾਸਤਾ ਹੀ। ਏਦਾਂ ਕਰ ਪੁੱਤ, ਮੈਂ ਤੈਨੂੰ ਸਕੀਮ ਦਿੰਨੀ ਆ। ਤੇਰਾ ਜਿਹੜਾ ਯਾਰ ਵਾ ਨਾ ਜਿਹਨੇ ਤੈਨੂੰ ਦੱਸਿਆ ਵਾ ਆ ਲਿਮਟ ਬਾਰੇ, ਉਹਨੂੰ ਹੁਣੇ ਹੀ ਫੋਨ ਕਰ ਤੇ ਉਹਨੂੰ ਕਹਿ ਵੀ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਲਿਮਟ ਦਾ, ਹੈ?
ਆਹੋ ਹਾਂ ਹਾਂ ਹਾਂ।
ਤੇ ਤੇਰੇ ਤਾਏ ਨੇ ਨਾ ਕਸਰ ਨਹੀਂ ਛੱਡਣੀ, ਉਹਨੇ ਬੇਈਮਾਨ ਨੇ ਉੱਥੇ ਜਾਣਾ ਹੀ ਜਾਣਾ ਵਾ, ਠੀਕ ਆ?
ਆਹੋ ਮੰਮੀ, ਇਹਨਾਂ ਇਹਨਾਂ ਨੇ ਕਹਿਣਾ ਪੈਸੇ ਕਢਾ ਲਈਏ ਹੁਣ।
ਇਹਨੇ ਮੈਂ ਕਿਹਾ ਬੇਈਮਾਨੀ ਕਰਨੀ ਕਰਨੀ ਆ।
ਸਹੀ ਗੱਲ ਆ।
ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਨੀ ਪਿਓ ਪੁੱਤਾਂ ਨੂੰ। ਮੇਰੀ ਗੱਲ ਸੁਣ ਲੈ, ਉਹਨੂੰ ਫੋਨ ਕਰਕੇ ਮੁੰਡੇ ਨੂੰ ਕਹਿ ਦੇ ਕਿ ਮੇਰਾ ਤਾਇਆ ਆਵੇ, ਉਹਦਾ ਮੁੰਡਾ ਆਵੇ, ਕਿਸੇ ਨੂੰ ਸਾਡਾ ਕੋਈ ਰਿਕਾਰਡ ਨਹੀਂ ਦੱਸਣਾ, ਸਾਡੀ ਲਿਮਟ ਇੱਥੇ ਹੀ ਠੱਪ ਕਰ ਦੋ।
ਸਹੀ ਗੱਲ ਆ ਮੰਮੀ।
ਤੇ ਮੈਂ ਤੇ ਡੈਡੀ ਕਿਹਾ ਸਵੇਰੇ ਆਵਾਂਗੇ ਤੇ ਸਵੇਰੇ ਆਪਾਂ ਆਪਣੀ ਲਿਮਟ ਬੰਦ ਕਰਾ ਦੇਣੀ ਆ, ਅਸੀਂ ਰੁਪਈਆ ਨਹੀਂ ਕਢਾਉਣਾ ਵਿੱਚੋਂ, ਜਿਹੜਾ ਖਰਚਾ ਲੱਗ ਗਿਆ ਲੱਗ ਗਿਆ, ਖਾਧੀ ਕੜੀ ਉਹਦੀ।
ਸਹੀ ਗੱਲ ਆ।
ਠੀਕ ਆ ਨਾ? ਹੁਣ ਪੁੱਤ ਚੁੱਪ ਕਰਕੇ ਬੈਠੇ ਨਾ ਹੱਤਿਆ ਕਰਾ ਕੇ ਤੇ ਸ਼ਰੀਕਾਂ ਸਾਨੂੰ ਸਾਰੇ ਖਾ ਜਾਣਾ ਵਾ।
ਉਹ ਨਹੀਂ ਨਹੀਂ ਮੰਮੀ, ਚੁੱਪ ਕਰਕੇ ਨਹੀਂ ਬੈਠਾ ਜਾਣਾ।
ਆਹੋ।
ਅੱਗੇ ਚਾ ਚੁੱਪ ਕਰ ਲਈ ਤੇ ਨਤੀਜੇ ਆ।
ਯਕੀਨ ਕਰ ਲਿਆ ਨਾ ਤੇ ਆਪਾਂ ਵੀ ਯਕੀਨ ਕਰ ਲਿਆ। ਅਸੀਂ ਨਹੀਂ ਕਰਦੇ ਹੁੰਦੇ, ਪਤਾ ਨਹੀਂ ਕੀ ਸਿਰ ਤੇ ਧੂੜ ਤਨ ਖੱਤਿਆਂ ਨੇ ਸਾਡੇ ਤੇ ਵੀ ਜਿਹੜਾ ਇੰਨਾ ਯਕੀਨ ਕਰ ਲਿਆ ਆਪਾਂ ਇਹਨਾਂ ਤੇ।
ਮੰਮੀ ਇੱਕ ਵਾਰ ਮੈਂ ਨਾ ਉਦੋਂ ਉਹਦਾ ਨੰਬਰ ਸੇਵ ਕੀਤਾ ਸੀ ਮੁੰਡੇ ਦਾ, ਤੇ ਮੈਂ ਕਰਦਾ ਫੋਨ ਇੱਕ ਮਿੰਟ।
ਹਾਂ, ਹੁਣੇ ਫੋਨ ਕਰ ਉਹਨੂੰ, ਮੇਰੇ ਸਾਹਮਣੇ ਗੱਲ ਕਰ ਉਹਦੇ ਨਾਲ।
ਆਹ ਨੰਬਰ ਉਹਦਾ।
ਕਰ ਲਾ ਕਰ ਲਾ ਗੱਲ ਫਿਰ। ਗਈ ਏ ਬੈਲ?
ਆਹ ਮੈਂ ਲਾਇਆ ਵਾ।
ਕਰ ਗੱਲ।
ਹੈਲੋ, ਹਾਂਜੀ, ਕੀ ਹਾਲ ਜੀ ਵੀਰ? ਹਾਂਜੀ ਹਾਂਜੀ ਵਧੀਆ, ਠੀਕ ਠਾਕ। ਹੋਰ ਸੁਣਾਓ, ਠੀਕ ਠਾਕ ਜੇ? ਕਿੱਥੇ ਜੇ? ਠੀਕ ਆ, ਬੈਂਕੀ। ਮੇਰੀ ਗੱਲ ਸੁਣ ਮੇਰਾ ਵੀਰ ਇੱਕ ਦਸਮ, ਜਿਹੜਾ ਤੂੰ ਉਧਰ ਮੈਨੂੰ ਦੱਸਿਆ ਨਹੀਂਗਾ ਵੀ ਲਿਮਟ ਜਿਹੜੀ ਬਣਾਈ ਆਪਾਂ। ਆਹੋ ਯਾਰ, ਉਹ ਨਾ ਸਾਡੇ ਨਾਲ ਹੋਇਆ ਈ ਧੋਖਾ। ਉਹ ਸਾਡੇ ਤਾਏ ਨੇ ਨਾ ਡੈਡੀ ਨੂੰ ਕਹਿ ਕੂ ਕੇ ਨਾ ਕਰਵਾ ਲਿਆ ਈ ਉਹ ਕੰਮ, ਤੇ ਸਾਨੂੰ ਤੇ ਘਰ ਪਤਾ ਹੀ ਨਹੀਂਗਾ। ਆਹੋ, ਤੂੰ ਮੈਨੂੰ ਉਦੋਂ ਕਹਿਣ ਤੇ ਡਿਆ ਵੀ ਤਾਇਆ ਤੇਰਾ ਚਲਾਕ ਹੀ ਲੱਗਦਾ ਵਾ, ਉਹ ਹੈ ਹੀ ਚਲਾਕ ਵਾ ਭਰਾਵਾ। ਉਹਨੇ ਠੱਗੀ ਮਾਰੀ ਇੱਕ ਹਿਸਾਬ ਦੀ ਸਾਡੇ ਨਾਲ। ਸਾਡੀ ਤਾਂ ਸਾਰੀ ਪੈਲੀ ਤੇ ਕਰਜ਼ਾ ਚੁੱਕ ਲਿਆ ਵਾ, ਸਾਨੂੰ ਪਤਾ ਹੀ ਕੁੱਖ ਨਹੀਂਗਾ। ਤੇ ਤੂੰ ਪਤਾ ਹੁਣ ਕੀ ਕੰਮ ਕਰਨਾ ਈ ਓ? ਮੇਰੀ ਗੱਲ ਸੁਣ, ਜੇ ਕੋਈ ਆਵੇ ਤੇਰੇ ਕੋਲ ਪੈਸਾ ਲੈਣ, ਜਾਂ ਤਾਇਆ ਆਵੇ ਜਾਂ ਉਹਦਾ ਮੁੰਡਾ ਆਵੇ, ਤੂੰ ਮੇਰਾ ਵੀਰ ਨਾ ਕੋਈ ਪੈਸਾ ਨਹੀਂ ਦੇਣਾ ਸਾਡੇ ਤੋਂ ਸਿਵਾ। ਯਾਰ ਸਾਡੇ ਕੋਲ ਨਾ ਕੋਈ ਇਹਦਾ ਕੋਈ ਫੋਟੋ ਕਾਪੀ ਨਹੀਂ, ਕੋਈ ਚੀਜ਼ ਨਹੀਂ, ਸਾਡੇ ਕੋਲ ਕੁਝ ਨਹੀਂ ਹੈਗਾ, ਸਾਰਾ ਕੁਝ ਇਹਦੇ ਕੋਲ ਹੀ ਆ। ਮੋਬਾਈਲ ਦਾ ਨੰਬਰ ਵੀ ਆਪਣਾ ਦਿੱਤਾ ਮੰਮੀ ਉਹਨੇ।
ਅੱਛਾ।
ਆਹੋ।
ਕਹਿ ਮੁੰਡੇ ਨੂੰ ਕੋਈ ਬੇਈਮਾਨੀ ਕਰ ਗਿਆ ਬੇਈਮਾਨ। ਆ ਹੱਥ ਜੋੜਦੇ ਤੇਰੇ ਗਾੜੀ ਪੁੱਤ, ਖਾਤਾ ਬੰਦ ਕਰ ਦੇ।
ਤੇ ਤੇ ਤੂੰ ਮੇਰੀ ਗੱਲ ਸੁਣ, ਮੈਂ ਤੇ ਡੈਡੀ ਆਵਾਂਗੇ ਸਵੇਰੇ ਤੇਰੇ ਕੋਲ ਤੇ ਅਸੀਂ ਨਾ ਬੰਦ ਕਰਾਉਣੀ ਆ, ਠੀਕ ਆ ਲਿਮਟ। ਤੇ ਮੇਰਾ ਵੀਰ ਤੂੰ ਰੁਪਈਆ ਨਹੀਂ ਕਿਹਨੂੰ ਦੇਣਾ, ਜਿਹੜਾ ਮਰਜ਼ੀ ਆਵੇ। ਠੀਕ ਆ, ਚੱਲ ਮੈਂ ਕਰਦਾ ਤੈਨੂੰ ਉਦਾਂ ਸ਼ਾਮ ਨੂੰ ਫੋਨ ਇੱਕ ਵਾਰੀ ਫੇਰ। ਠੀਕ ਆ।
ਕੀ ਆਂਦਾ ਪੁੱਤ?
ਆਂਦਾ ਠੀਕ ਆ, ਆਂਦਾ ਕਰ ਦਿੰਨਾ ਵਾ।
ਅੱਛਾ। ਹਾਂ।
ਤੇ ਆਂਦਾ ਇਹ ਤੇ ਫੋਨ ਨੰਬਰ ਵੀ ਆਂਦਾ ਆਪਣਾ ਦੇ ਕੇ ਗਿਆ ਵਾ, ਜਿੱਤੇ ਮੈਸੇਜ ਆਉਣੇ ਹੁੰਦੇ ਆ ਪੈਸਿਆਂ ਪੂਸਿਆਂ ਦੇ।
ਬੇਈਮਾਨ ਬੇਈਮਾਨ।
ਹਾਂ, ਵੇਖ ਲਾ ਕਿੱਡਾ ਦਿਮਾਗ ਵਰਤਿਆ ਈ ਅਗਲਿਆਂ ਨੇ।
ਇਹ ਕੋਈ ਗੱਲ ਨਹੀਂ, ਬੇਈਮਾਨਾ ਕਰ ਲਈ ਹੈ ਨਾ ਬੇਈਮਾਨੀ ਸਾਡੇ ਨਾਲ।
ਮੰਮੀ ਤੂੰ ਮੇਰੀ ਗੱਲ ਸੁਣ, ਹੁਣ ਤੂੰ ਖਾਪਣਾ ਹੁਣ ਖਾਪਣਾ ਕੁੱਖ ਨਹੀਂ ਹੋਣਾ, ਚੁੱਪ ਕਰ ਜਾ। ਹੁਣ ਮੈਂ ਡੈਡੀ ਨੂੰ ਲੈ ਕੇ ਨਾ ਤੇ ਮੈਂ ਅਸੀਂ ਆਪ ਜਾਵਾਂਗੇ ਬੈਂਕ 'ਚ।
ਉੱਥੇ ਜਾਓ, ਉੱਥੇ ਜਾ ਕੇ ਆਪਣਾ ਖਾਤਾ ਹੀ ਬੰਦ ਕਰਾ ਦਿਓ।
ਆਹੋ, ਬਸ ਉਹਨੂੰ ਮੈਂ ਕਹਿਤਾ ਮੇਰਾ ਯਾਰ ਹੀ ਆ ਮੁੰਡਾ, ਉਹਨੂੰ ਜਿੱਦਾਂ ਕਹਾਂਗਾ ਉਦਾਂ ਹੀ ਕਰ ਦੇਣਾ ਵਾ। ਤੇ ਤੂੰ ਚੁੱਪ ਕਰ, ਚਾਹ ਬਣਾ, ਚਾਹ ਪੀਏ, ਸਿਰ ਪੀੜ ਮੇਰੇ ਬੜੀ ਹੋਣ ਡਈ ਏ।
ਚਲ ਮੈਂ ਕੁੜੀ ਨੂੰ ਕਹਿੰਨੀ ਹੁਣ, ਐਵੇਂ ਟੈਨਸ਼ਨ ਨਾ ਲਈ, ਆਰਾਮ ਨਾਲ ਬਹਿ ਹੁਣ ਤੂੰ।
ਹਾਂ।
ਹਾਏ ਹਾਏ, ਤੁਸੀਂ ਕਿਹੜੀ ਗੱਲ ਦੀ ਟੈਨਸ਼ਨ ਲੈ ਕੇ ਬਹਿ ਗਏ? ਉੱਠੋ ਹਾਂ। ਤੁਸੀਂ ਤੇ ਮੰਜੀ ਤੇ ਹੀ ਲੰਮੇ ਪੈ ਗਏ ਤੇ ਕੰਮ ਕਿੱਦਾਂ ਗਾਂਹ ਚੱਲਣੇ?
ਮੈਂ ਤੇ ਇਹ ਸੋਚਣ ਡਿਆ ਵਾਂ, ਮੈਨੂੰ ਜਾਪਦਾ ਸਾਡੇ ਹੱਥ 'ਚ ਵੀ ਕੁਛ ਨੀ ਗਾ ਆਉਣਾ ਤੇ ਖੇਚਲ ਵੀ ਇੰਨੀ ਕੀਤੀ ਤੇ ਬਦਨਾਮੀ ਮੁਫਤ ਦੀ ਪੱਲੇ ਪੈਣੀ।
ਹਾਂ। ਹਾਂ। ਤੁਸੀਂ ਲੰਮੇ ਨਹੀਂ ਨਾ ਪੈਣਾ, ਤੁਸੀਂ ਜਾ ਕੇ ਬੈਂਕ 'ਚੋਂ ਤੇ ਜੇ ਜਾ ਕੇ ਟਾਈਮ ਨਾਲ ਥੋੜੇ ਬਹੁਤੇ ਕਢਾ ਲਿਆਉਣੇ।
ਮੁੜ ਕੇ ਕੀ ਪਤਾ ਅਗਲੇ ਜਾ ਕੇ ਬੈਂਕ 'ਚ ਰੌਲਾ ਪਾ ਦੇਣ ਤੇ ਸਾਡੇ ਹੱਥ ਕੁਛ ਵੀ ਨਾ ਆਵੇ।
ਟਾਈਮ ਬਾਬਾ ਹੋ ਗਿਆ, ਲੇਟ ਹੋ ਗਿਆ, ਹੁਣ ਕੱਲ ਨੂੰ ਸਹੀ।
ਉਹ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਫੇਰਾ ਤਾਂ ਮਾਰੋ ਜਾ ਕੇ। ਇਹ ਵੇਲੇ ਸਗੋਂ ਬੈਂਕ ਵਾਲੇ ਵਿਹਲੇ ਹੁੰਦੇ ਆ।
ਕੱਲ ਨੂੰ ਜਾਊਂਗਾ, ਹੁਣ ਕੱਲ ਨੂੰ ਕਢਾਉਣਾ ਜਾ ਕੇ।
ਹਾਏ ਹਾਏ, ਕੱਲ ਡੀਕਦਿਆਂ ਡੀਕਦਿਆਂ ਇਹ ਨਾ ਇਹਨੂੰ ਖੱਤੇ ਅੱਗੇ ਹੈਗੇ ਜਿੱਦਾਂ ਦੇ। ਮੈਂ ਤਾਂ ਤੁਹਾਨੂੰ ਕੀ ਦੱਸਾਂ, ਵਹੁਟੀ ਅੰਦਰ ਪੁੱਛਣ ਡਈ ਤਾਂ ਮੈਂ ਕਿਹਾ ਉਹਦਾ ਦਿਮਾਗ ਖਰਾਬ ਹੋ ਗਿਆ।
ਹੂੰ
ਮੈਂ ਕਿਹਾ ਹੁਣ ਇਹਨੂੰ ਕੀ ਕਵਾਂ,
ਆਖਣਾ ਐਵੇਂ ਗੱਲ ਪਈ ਜਾਂਦਾ ਲੋਕਾਂ ਦੇ।
ਮੈਂ ਦਿਮਾਗ ਖਰਾਬ ਹੋ ਗਿਆ, ਖਾਣ ਪੀਣ ਨੂੰ ਨਿਆਣਿਆਂ ਨੂੰ ਦਿੰਦੀ ਨੀ ਗੀ ਤੇ ਨਿਆਣਿਆਂ ਦਾ ਦਿਮਾਗ ਹਿੱਲ ਗਿਆ ਵਾ।
ਹੂੰ
ਮੈਂ ਕਿਹਾ ਜਦੋਂ ਨੂੰਹ ਦਾ ਹਿੱਲਣਾ ਵਾ।
ਹੂੰ
ਹੋਰ ਮੈਂ ਹੁਣ ਕੀ ਆਂਦੀ ਤੇ ਮੈਂ ਕਿਹਾ ਫਿਰ ਵੀ ਚੰਗੀ ਉਹ, ਜੇ ਬਾਹਰ ਚਲ ਜਾਂਦੀ ਤੇ ਸਾਡੀ ਤਾਂ ਹੋ ਜਾਣੀ ਸੀ ਨਾ ਬਦਨਾਮੀ।
ਤੇ ਜੇ ਉਹ ਕਿਤੇ ਫੇਰ ਆ ਗਈ ਜੀਵਨ ਵਰਗੀ ਤੇ ਫੇਰ ਪਤਾ ਲੱਗਣਾ ਈ।
ਜੀਵਨ ਕਿਹਨੇ ਆਉਣਾ, ਮੈਂ ਗੇਟ ਹੀ ਨਹੀਂ ਖੋਲਣਾ, ਰੌਲੀ ਰਾਲੀ ਪਾ ਕੇ ਆਪੇ ਚੱਲ ਜਾਣੀ। ਮੈਂ ਕਹਿਣਾ ਮਾਂ ਦਾ ਵੀ ਹਿੱਲ ਗਿਆ ਦਿਮਾਗ।
ਇਹ ਤੇ ਆ,
ਹਾਂ, ਅਸੀਂ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ।
ਸਹੀ ਗੱਲ ਆ,
ਤੁਸੀਂ ਏਦਾਂ ਕਰੋ, ਜਿਹੜਾ ਆਂਦੇ ਨਾ ਸਵੇਰੇ ਜਾਊਂਗਾ, ਸਵੇਰ ਤੇ ਨਾ ਗੱਲ ਲਿਆਓ। ਇਹੋ ਜਿਹੇ ਕੰਮ ਜਿਹੜਾ ਨਾ ਛੇਤੀ ਛੇਤੀ ਹੋ ਜਾਂਦੇ ਚੰਗੇ ਹੁੰਦੇ। ਨਹੀਂ ਤਾਂ ਤੁਸੀਂ ਮੈਨੇਜਰ ਨੂੰ ਫੋਨ ਲਾਓ ਵੀ ਜੇ ਹੈਗੇ ਨੇ ਉੱਥੇ ਤੇ ਜਾ ਕੇ ਪੈਸੇ ਕਢਾ ਲਿਆਓ। ਸਵੇਰ ਦਾ ਪਤਾ ਵਾ ਸਵੇਰ ਨੂੰ ਕਿਹੜੇ ਰਾਜੇ ਦੀ ਪਰਜਾ ਆ ਜਾਣੀ ਹੈ।
ਗੱਲ ਤੇ ਤੇਰੀ ਠੀਕ ਆ।
ਮੈਨੂੰ ਤਾਂ ਡਰ ਲੱਗਣ ਡਿਆ ਵਾ ਵੀ ਇਹ ਬੜੇ ਅੰਤਰੇ ਆ, ਕਿਤੇ ਬੈਂਕ 'ਚ ਨਾ ਪਹੁੰਚ ਜਾਣ।
ਬੈਲ ਜਾਣ ਡਈ ਆ, ਚੁੱਕ ਲਾ ਫੋਨ। ਫੋਨ ਨਹੀਂ ਚੁੱਕਣ ਡਿਆ। ਨਹੀਂ ਚੁੱਕਿਆ ਯਾਰ ਫੋਨ ਉਹਨੇ।
ਹੁਣ ਕੀ ਬਣੂਗਾ?
ਹੁਣ ਕੀ ਬਣਨਾ, ਹੁਣ ਰਾਤ ਨਹੀਂ ਕੋ ਹੋ ਚੱਲਿਆ, ਅੱਗ ਤਾਂ ਨਹੀਂ ਲੱਗ ਚੱਲੀ। ਸਵੇਰੇ ਸੁੱਖ ਤੇ ਜਾਊਂਗਾ ਤੇ ਜਾ ਕੇ ਕਢਾ ਲਿਆਉਂਗਾ।
ਸਵੇਰ ਤੱਕ ਕਿਤੇ ਕਿਤੇ ਇੱਥੇ ਬੁਲਾਵਾ ਪਹੁੰਚ ਹੀ ਨਾ ਜਾਣ ਇਹ ਸਾਡੇ ਆਪਣੇ।
ਜਦੋਂ ਨੂੰ ਬੈਂਕ ਖੋਲਦੀ ਉਦੋਂ ਨੂੰ ਉੱਥੇ ਆਊਂਗਾ। ਕੌਣ? ਕੋਈ ਨਹੀਂ, ਕਾਗਜ਼ ਪੱਤਰ ਮੇਰੇ ਕੋਲ ਹੀ ਆ ਸਾਰੇ, ਹੋ ਜਾਊਗਾ ਕੰਮ।
ਹਾਂ, ਹੁਣ ਕਿੱਦਾਂ ਰਾਤ ਲੰਘੇਗੀ, ਮੈਨੂੰ ਤਾਂ ਫਿਕਰ ਪਿਆ ਵਾ।
ਫਿਕਰ ਤੈਨੂੰ ਕਾਹਦਾ ਪਿਆ ਵਾ? ਕੋਈ ਗੱਲ ਨਹੀਂ, ਇੰਨਾ ਫਿਕਰ ਨਾ ਕਰ। ਜਦੋਂ ਇਹੋ ਜਿਹੇ ਕੰਮਾਂ 'ਚ ਪੈ ਜਾਈਏ ਨਾ, ਫਿਰ ਫਿਕਰ ਘੱਟ ਹੀ ਕਰੀਦਾ ਵਾ।
ਚੱਲ ਠੀਕ ਹੈ, ਮੈਂ ਜਾਵਾਂ ਅੰਦਰੋਂ ਸੁਣ।
ਜੋ ਹੋਊ ਵੇਖੀ ਜਾਊ।